ਕੀ ਹੈ?
ਅ, ਅੱਜ ਤੋਂ ਦਸ ਬਾਰਾਂ ਦਿਨ ਪਹਿਲੇ ਅਸੀਂ ਜਿੱਥੇ ਸਾਡਾ ਬਾਬਾ ਬੋਹੜ ਸਿਨੇਮਾ ਹਾਲ ਦਾ ਕਤਲ ਹੋਇਆ ਸੀ, ਉਸ ਉਸ ਕਤਲ ਵਾਲੀ ਥਾਂ ਤੇ ਗਏ ਸੀ। ਉੱਥੇ ਅਸੀਂ ਬੀਬੀਐਮਬੀ ਦੇ ਡਿਪਾਰਟਮੈਂਟ ਨੂੰ ਦੱਸਿਆ ਸੀ ਕਿ ਅਗਰ ਤੁਹਾਡੇ ਪਾਸ ਕੋਈ ਡਾਕੂਮੈਂਟ ਹੈ, ਅਸੀਂ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ, ਤੁਹਾਡਾ ਕੋਈ ਡਾਕੂਮੈਂਟ ਹੈਗਾ, ਤੁਸੀਂ ਆਪਣੀ ਮਲਕੀਅਤ ਸ਼ੋਅ ਕਰ ਦਿਓ ਤੇ ਤੁਸੀਂ ਇੱਥੋਂ ਮਲਬਾ ਹਟਾ ਲਓ, ਨਹੀਂ ਤਾਂ ਅਸੀਂ ਪੰਦਰਾਂ ਦਿਨ ਬਾਅਦ ਚੱਕ ਦੇਵਾਂਗੇ। ਉਹਦੀ ਡੇਟ ਅਸੀਂ ਤੈਅ ਕਰ ਲਈ ਹੈ ਦੋ ਮਈ ਸਵੇਰੇ ਨੌਂ ਵਜੇ ਦੇ ਕਰੀਬ ਅਸੀਂ ਸਾਰਾ ਉੱਥੋਂ ਮਲਬਾ ਹਟਾਉਣਾ ਹੈ ਤੇ ਨੰਗਲ ਸ਼ਹਿਰ ਨੂੰ ਮੁੜ ਕੇ ਰੰਗਲਾ ਬਣਾਉਣ ਵਾਸਤੇ ਜਿਹੜਾ ਵੀ ਸਾਡੇ ਕੋਲ ਪ੍ਰਯਾਸ ਹੋਏਗਾ ਅਸੀਂ ਕਰਾਂਗੇ। ਔਰ ਜਿਨ੍ਹਾਂ ਨੇ ਵੀ ਇਸ ਨੰਗਲ ਸ਼ਹਿਰ ਨੂੰ ਉਜਾੜਨ ਵਾਸਤੇ ਕੰਮ ਕੀਤਾ ਹੈ, ਉਹਨਾਂ ਲੋਕਾਂ ਵਾਸਤੇ ਇੱਕ ਸਬਕ ਹੋਏਗਾ। ਤੇ ਮੈਂ ਸਾਰੇ ਆਪਣੇ ਜਿੰਨੇ ਵੀ ਲੋਕ ਸਫਰਰ ਨੇ ਨੰਗਲ ਦੇ ਤੇ ਨੰਗਲ ਵਾਸੀਆਂ ਅੱਗੇ ਬੇਨਤੀ ਕਰੂੰਗਾ ਕਿ ਜਿਵੇਂ ਉਜਾੜਨ ਦੇ ਸਮੇਂ ਕੋਈ ਉੱਥੇ ਖੜਿਆ ਨਹੀਂ ਸੀ, ਪਰ ਅੱਜ ਵਸਾਉਣ ਦੇ ਸਮੇਂ ਤੁਸੀਂ ਸਾਰੇ ਖੜੇ ਹੋ, ਤਾਂ ਜੋ ਲੋਕਾਂ ਨੂੰ ਪਤਾ ਲੱਗ ਸਕੇ ਕਿ ਲੋਕ ਆਪਣੇ ਹੱਕ ਦੀ ਲੜਾਈ ਵਾਸਤੇ ਕੁਝ ਵੀ ਕਰ ਸਕਦੇ ਨੇ। ਜਿਵੇਂ ਮਹਾਭਾਰਤ ਵਿੱਚ ਕੌਰਵਾਂ ਨੇ ਇੱਕ ਇੰਚ ਜਗ੍ਹਾ ਦੇਣ ਤੋਂ ਇਨਕਾਰ ਕਰ ਦਿੱਤਾ ਸੀ, ਪਰ ਜਦੋਂ ਪਾਂਡਵ ਖੜੇ ਹੋਏ ਤਾਂ ਉਹਨਾਂ ਨੇ ਸਾਰਾ ਕੁਝ ਲੈ ਲਿਆ ਸੀ। ਉਸੇ ਆਧਾਰ ਤੇ ਅਸੀਂ ਜਿਹੜਾ ਨੰਗਲ ਨੂੰ ਮੁੜ ਕੇ ਵਸਾਉਣ ਵਾਸਤੇ ਕੋਈ ਪ੍ਰਯਾਸ ਨਹੀਂ ਛੱਡਾਂਗੇ।
ਸਰ, ਨਹੀਂ ਲੱਗਦਾ ਕਿ ਟਕਰਾਵ ਦੇ ਹਾਲਾਤ ਪੈਦਾ ਹੋ ਸਕਦੇ ਆ?
ਟਕਰਾਵ ਤਾਂ ਸਰ, ਟਕਰਾਵ ਵਾਸਤੇ ਤਾਂ ਅਸੀਂ ਦਿਨ ਦਿੱਤੇ ਸਰ ਉਹਨਾਂ ਨੂੰ। ਟਕਰਾਵ ਕਾਹਦਾ ਪੈਦਾ ਹੋਏਗਾ ਸਰ?
ਹੂੰ ਕਿਉਂ?
ਟਕਰਾਵ ਕਿਸ ਚੀਜ਼ ਦਾ ਹੈ?
ਕਿਉਂਕਿ ਬੀਬੀਐਮਬੀ
ਟਕਰਾਵ ਤਾਂ ਸਰ ਉਦੋਂ ਹੋਏਗਾ ਜਦੋਂ ਕੋਈ ਓਨਰ ਹੋਏਗਾ ਸਰ ਉੱਥੋਂ ਦਾ। ਬੀਬੀਐਮਬੀ ਵਾਲੇ ਬੈਠ ਕੇ ਦਫ਼ਤਰ 'ਚ ਬੋਲੀ ਜਾਂਦੇ, ਬੋਲਦੇ ਰਹਿਣ। ਇੱਕ ਦੋ ਆਪਣੇ ਮਸੰਦ ਪਾਲੇ ਹੋਏ, ਉਹ ਆ ਕੇ ਗੱਲਬਾਤ ਕਰ ਦਿੰਦੇ ਨੇ,
ਹੂੰ ਹੂੰ
ਉਹਨਾਂ ਦੇ ਨਾਲ ਕੋਈ ਲਿੰਕ। ਅਸੀਂ ਤਾਂ ਹੁਣ ਵੀ ਕਹਿ ਰਹੇ ਹਾਂ ਆ ਜਾਣ ਸਰ, ਬੈਠੇ ਅਸੀਂ, ਅਸੀਂ ਬਾਹਰ ਥੋੜਾ ਸ਼ਹਿਰ 'ਚ ਹੀ ਹੈ। ਔਰ ਮੈਂ ਆਪਣੇ ਪ੍ਰੋਗਰਾਮ ਦੋ ਤਿੰਨ ਦਿਨ ਦੇ ਜਿੰਨੇ ਵੀ ਰੱਦ ਕਰ ਦੂੰਗਾ। ਅਗਰ ਕਿਸੇ ਨੇ ਗੱਲ ਕਰਨੀ ਮੇਰੇ ਨਾਲ ਉਸ ਤਰ੍ਹਾਂ ਹੀ ਕਰ ਸਕਦੇ, ਹਜੇ ਚਾਰ ਦਿਨ ਦਾ ਸਮਾਂ ਹੈ।
ਡਾਕਟਰ ਸਾਹਿਬ, ਕਮੇਟੀ ਬਣਾਈ ਸੀਗੀ ਤੁਸੀਂ ਤੁਸੀਂ ਸੀਗੇ ਮੈਂਬਰ ਵਗੈਰਾ, ਉਹ ਕੀ ਸਟੇਟਸ ਆ ਉਸ ਕਮੇਟੀ ਦਾ?
ਮੈਂ ਦੱਸਦਾ, ਉਹਨਾਂ ਨੇ ਸਰ ਜਦੋਂ ਇਹਨਾਂ ਨੇ ਅਵਿਕਸ਼ਨ ਦਾ ਆਰਡਰ ਇੱਥੇ ਲੈ ਕੇ ਆਏ ਸੀ ਤਾਂ ਅਸੀਂ ਆਪਣੀ ਗੱਲ ਕਰਨ ਐਸਡੀਐਮ ਮੈਡਮ ਕੋਲ ਗਏ ਸੀ, ਤਾਂ ਮੈਡਮ ਨੇ ਇਹਨਾਂ ਨੂੰ ਕਿਹਾ ਸੀ ਜੋ ਤੁਹਾਡੇ ਹੈਗੇ ਤੁਸੀਂ ਡਾਕੂਮੈਂਟ ਦੇ ਦਿਓ। ਅਸੀਂ ਵੀ ਇਹਨਾਂ ਨੂੰ ਦਿੱਤਾ ਡਾਕੂਮੈਂਟ ਵੀ ਇਹਨਾਂ ਕੋਲ ਕੁਝ ਨਹੀਂ ਹੈ। ਜਿਹੜਾ ਅਸੀਂ ਰਿਕਾਰਡ ਦਿੱਤਾ ਸੀ ਵੀ ਬੀਬੀਐਮਬੀ ਵਾਲੇ ਨੇ ਵੀ ਇਹਨਾਂ ਨੇ ਕੁਝ ਦਿੱਤਾ, ਪਰ ਉਹ ਜ਼ੀਰੋ ਸੀ, ਉਹਦੀ ਕੋਈ ਵੈਲਿਊ ਨਹੀਂ ਹੈ। ਐਸਡੀਐਮ ਮੈਡਮ ਦਾ ਐਟੀਟਿਊਡ ਪੋਜ਼ਿਟਿਵ ਹੈ, ਲੋਕ ਪੱਖੀ ਹੁੰਦਾ, ਕਾਰਨ ਕਿ ਜਿਹੜੇ ਸਿਆਣੇ ਤੇ ਸੂਝਵਾਨ ਅਫਸਰ ਹੁੰਦੇ ਨੇ ਉਹ ਲੋਕਾਂ ਦੀ ਗੱਲ ਸੁਣ ਕੇ ਹੀ ਕਰਦੇ ਨੇ। ਸੋ ਜਿਹੜਾ ਸਾਡਾ ਪ੍ਰਸ਼ਾਸਨ ਵੱਲੋਂ ਵੀ, ਸਾਡੀ ਸਰਕਾਰ ਵੱਲੋਂ ਵੀ ਲੋਕਾਂ ਦੇ ਨਾਲ ਖੜੇ ਹੋਣ ਵਾਸਤੇ ਵਚਨਬੱਧਤਾ ਹੈ। ਸੋ ਸਾਡਾ ਇੱਕੋ ਹੀ ਮਕਸਦ ਹੈ ਕਿ ਪੰਜਾਬ ਦੇ ਜਿਹੜਾ ਸਾਡਾ ਇੱਕ ਖੂਬਸੂਰਤ ਟੁਕੜਾ ਹੈ ਨੰਗਲ, ਇਹਨੂੰ ਹੋਰ ਬਿਊਟੀਫਾਈ ਕਰਨ ਵਾਸਤੇ ਸਾਡੇ ਸਾਰੇ ਲੋਕ, ਅਸੀਂ ਸਾਰੇ ਲੋਕ ਰਾਜਨੀਤੀ ਤੋਂ ਉੱਪਰ ਉੱਠ ਕੇ ਇੱਥੇ ਕੰਮ ਕਰਾਂਗੇ। ਅਸੀਂ ਨੰਗਲ ਸ਼ਹਿਰ ਨੂੰ ਵਸਾਉਣ ਵਾਸਤੇ ਲੱਗੇ ਹਾਂ। ਕੁਝ ਲੋਕ ਜਿਹੜੇ ਸਾਡੇ ਇਸ ਕੰਮ ਵਿੱਚ ਬਾਧਕ ਨੇ, ਉਹ ਹੁਣ ਬੋਰੀਆਂ ਚੋਂ ਬਿੱਲੀਆਂ ਬਾਹਰ ਆ ਜਾਣੀਆਂ, ਉਹ ਲੋਕ ਬਾਜ ਆ ਜਾਣ। ਕਿਉਂ ਲੋਕਾਂ ਦਾ ਲੋਕਾਂ ਦੇ ਨਾਲ ਖੜਨਾ ਚਾਹੀਦਾ ਸਰ, ਲੋਕਾਂ ਦੇ ਨਾਲ ਖੜੇ ਹੋਣ ਦੇ ਨਾਲ ਹੀ ਬਚਾਅ ਹੈ। ਜਿਹੜੇ ਲੋਕ ਮੈਂ ਫਿਰ ਦੱਸਦਾ, ਮੈਂ ਹੁਣੇ ਗੱਲ ਕੀਤੀ ਸੰਘੀ ਘੁੱਟੀ ਦੀ। ਜਿਨ੍ਹਾਂ ਲੋਕਾਂ ਨੇ ਲੋਕਾਂ ਦੀ ਸੰਘੀ ਘੁੱਟੀ, ਉਹ ਲੋਕ ਕੌਣ ਨੇ? ਹੁਣ ਉਹਨਾਂ ਲੋਕਾਂ ਨੇ ਉਹਨਾਂ ਦੀ ਸੰਘੀ ਘੁੱਟ ਦੇਣੀ ਜਿਹੜੀ ਸੰਘੀ ਘੁੱਟਣ ਦੀ ਗੱਲ ਕਰਦੇ। ਸੋ ਤੁਹਾਡੇ ਮਾਧਿਅਮ ਨਾਲ ਮੇਰਾ ਖੁੱਲ੍ਹਾ ਹੈ ਕਿ ਜਿਹੜੇ ਲੋਕ ਨੰਗਲ ਸ਼ਹਿਰ ਨੂੰ ਵਸਾਉਣਾ ਚਾਹੁੰਦੇ ਨੇ, ਉਹ ਪਲੀਜ਼ ਉਸ ਦਿਨ ਜ਼ਰੂਰ ਆਉਣ ਤੇ ਆਪਣਾ ਜਿਹੜਾ ਯੋਗਦਾਨ ਹੈ ਸ਼ਹਿਰ ਨੂੰ ਵਸਾਉਣ ਵਾਸਤੇ ਪਾਉਣ। ਪਹਿਲਾ ਸਟੈਪ ਸਾਡਾ ਹੀ ਹੋਏਗਾ। ਕਾਗਜ਼ਾਂ ਦੇ ਵਿੱਚ ਅਸੀਂ ਸਟਰੋਂਗ ਹੈ ਸਭ ਕੁਝ, ਪਰ ਦੁਨੀਆ ਪ੍ਰੈਕਟੀਕਲ ਦੇਖਦੀ। ਜਦੋਂ ਜਾਦੂਗਰ ਕੋਈ ਜਾਦੂ ਕਰਦਾ ਹੈ ਤਾਂ ਉਹਦਾ ਜਾਦੂਗਰ ਦੇਖਦੇ ਵੀ ਕਬੂਤਰ ਕਿੱਥੋਂ ਨਿਕਲਦੇ ਨੇ। ਸੋ ਉਸ ਦਿਨ ਆਪਾਂ ਜਿਹੜੀ ਬੋਰੀ ਚੋਂ ਬਿੱਲੀਆਂ ਬੰਦ ਕਰਕੇ ਕਬੂਤਰ ਬਾਹਰ ਕੱਢ।
ਦੋ ਮਈ ਨੂੰ ਕਿੰਨੇ ਵਜੇ ਟਾਈਮ ਰੱਖਿਆ ਸਰ?
ਨੌ ਵਜੇ ਦਾ ਸਰ, ਨੌ ਵਜੇ ਦਾ, ਨੌ ਵਜੇ ਦਾ।
ਹਾਂਜੀ, ਸਵੇਰੇ ਨੌ ਵਜੇ। ਇਹ ਜਿਹੜਾ ਡਾਕਟਰ ਸਾਹਿਬ, ਇਹ ਐਫਰਟ ਹੈ, ਇਹ ਲੀਜ਼ ਮਸਲੇ ਨੂੰ ਸਮਾਧਾਨ ਕਰਨ ਦਾ ਇੱਕ ਪਾਰਟ ਸਮਝਿਆ ਜਾਵੇ ਇਸ ਚੀਜ਼ ਨੂੰ?
ਸਰ, ਇਹ ਨੰਗਲ ਦੇ ਲੋਕਾਂ ਨੂੰ ਰਾਹਤ, ਲੀਜ਼ ਤਾਂ ਹੈ ਹੀ ਨਹੀਂ ਸਰ, ਲੀਜ਼ ਦਾ ਤਾਂ ਮਸਲਾ ਹੀ ਕੋਈ ਨਹੀਂ। ਮੈਂ ਤੁਹਾਨੂੰ ਬਾਰ-ਬਾਰ ਦੱਸਦਾ, ਲੀਜ਼ ਦਾ ਮਸਲਾ ਕੋਈ ਨਹੀਂ। ਸਾਡਾ ਕੋਈ ਵੀ ਐਗਰੀਮੈਂਟ ਬੀ ਬੀ ਐਮ ਬੀ ਨਾਲ ਨਹੀਂ ਹੈ, ਸਾਡਾ ਹਰ ਐਗਰੀਮੈਂਟ ਪੰਜਾਬ ਸਰਕਾਰ ਨਾਲ ਹੈ। ਕਿਲਿਨ ਏਰੀਆ ਦਾ ਵੀ ਸਾਰਾ ਐਗਰੀਮੈਂਟ ਪੰਜਾਬ ਸਰਕਾਰ। ਮੈਂ ਤੁਹਾਨੂੰ ਐਗਰੀਮੈਂਟ ਦੀ ਕਾਪੀ ਦੇ ਸਕਦੇ ਦੇਣਾ, ਮੇਰੇ ਪਾਸ ਗੱਡੀ ਤਾਂ ਨਹੀਂ ਪਈ, ਮੇਰੀ ਕਲੀਨਿਕ 'ਚ ਪਈ, ਜੇ ਕੋਈ ਲੈਣਾ ਚਾਹੁੰਦਾ ਲੈ ਲਓ। ਮੈਂ ਤੁਹਾਨੂੰ WhatsApp ਦੇ ਗਰੁੱਪ ਤੇ ਪਾ ਦੂੰਗਾ ਸਰ। ਲੀਜ਼ ਦੇ ਐਗਰੀਮੈਂਟ ਦੇ ਤਿੰਨ ਪੇਜ ਨੇ, ਮੈਂ ਤਿੰਨੇ ਪੇਜ ਤੁਹਾਡੇ ਜਿਹੜਾ ਪ੍ਰੈਸ ਕਲੱਬ ਦਾ ਗਰੁੱਪ ਬਣਿਆ ਹੋਇਆ, ਮੈਂ ਉਹਦੇ 'ਚ ਪਾ ਦੂੰਗਾ, ਤੁਸੀਂ ਸਾਰਿਆਂ ਨੂੰ ਸ਼ੇਅਰ ਕਰ ਸਕਦੇ ਹੋ। ਕਿਤੇ ਵੀ ਬੀ ਬੀ ਐਮ ਬੀ ਦਾ ਨਾਮ ਨਹੀਂ, ਨਾ ਐਗਰੀਮੈਂਟ ਤੇ ਕਿਤੇ ਨਾਮ ਹੈ, ਨਾ ਕਾਗਜ਼ਾਂ ਵਿੱਚ ਨਾਮ ਹੈ, ਨਾ ਫਰਦ ਵਿੱਚ ਨਾਮ ਹੈ, ਕਿਤੇ ਵੀ ਕੁਝ ਨਹੀਂ ਹੈ। ਇੱਕ ਵੈਸੇ ਫਰਜ਼ੀ ਕਾਗਜ਼ ਲੈ ਕੇ ਤੁਰ ਪਓ ਵੀ ਸਾਡਾ ਸਰ, ਇਹ ਵਾਟ ਫਨ, ਕੁਝ ਵੀ ਨਹੀਂ ਹੈ। ਕੋਈ ਵੀ ਐਵਿਕਸ਼ਨ ਦਾ ਆਰਡਰ ਅਗਰ ਪਬਲਿਕ ਪ੍ਰਮਿਸਿਸ ਐਕਟ ਲੱਗਦਾ ਹੈ ਤਾਂ ਉਸ ਐਕਟ ਤੋਂ ਪਹਿਲਾਂ ਉਸ ਲੈਂਡ ਦੀ ਓਨਰਸ਼ਿਪ ਹੋਣੀ ਚਾਹੀਦੀ। ਜਿਹਦੇ ਕੋਲ ਓਨਰਸ਼ਿਪ ਹੀ ਨਹੀਂ ਸਰ, ਉਹ ਕਿਵੇਂ ਪਬਲਿਕ ਪ੍ਰਮਿਸਿਸ ਐਕਟ ਲਗਾ ਸਕਦਾ?
ਬੀਬੀਐਮਬੀ ਮੈਨੇਜਮੈਂਟ ਕਹਿੰਦੇ ਡਾਕਟਰ ਸਾਹਿਬ ਲੋਕਾਂ ਨੂੰ।
Sir manage no sir, no, ਮੈਂ ਮੈਨੇਜਮੈਂਟ ਵਿੱਚ ਹੀ ਰਹਿਣਾ ਹੈ, ਮੈਂ ਜਾਣਾ ਹੈ, ਸਤਲੁਜ ਸਦਨ ਜਾਊਂਗਾ। ਸਾਡੇ ਸਰ ਨੰਗਲ ਦਾ ਸਤਲੁਜ ਸਦਨ ਹੈ। ਅਫਸਰਾਂ ਨੇ ਹੀ ਜਿਹੜਾ ਭੰਬੜ ਭੂਸਾ ਪਾਇਆ ਸਰ ਪਿਛਲੇ ਤੀਹ ਸਾਲ ਤੋਂ, ਉਹਦਾ ਹੀ ਜਵਾਬ ਦੇ ਰਿਹਾ। ਮੇਰਾ ਕੋਈ ਦੁਸ਼ਮਣ ਅਫਸਰ ਨਹੀਂ ਹੈ, ਮੇਰਾ ਉਹ ਮਿੱਤਰ ਹੈ ਜਿਹੜਾ ਲੋਕਾਂ ਦੇ ਹਿੱਤ ਦੀ ਗੱਲ ਕਰੂਗਾ। ਜਿਹੜਾ ਲੋਕਾਂ ਦੇ ਹਿੱਤ ਨੂੰ ਅਹਿੱਤ ਬਣਾਏਗਾ ਉਹ ਸਾਡੇ ਦੁਸ਼ਮਣ ਨੇ, ਸਾਡਾ ਪਰਸਨਲ ਦੁਸ਼ਮਣ ਕੋਈ ਨਹੀਂ। ਪਬਲਿਕ ਦੇ ਕੰਮ ਕਰੋ, ਡੈਮੋਕ੍ਰੇਸੀ ਹੈ, ਬਿਊਰੋਕ੍ਰੇਸੀ ਹੈ, ਬਿਊਰੋਕ੍ਰੇਸੀ ਡੈਮੋਕ੍ਰੇਸੀ ਆਪਸ ਦੇ ਤਾਲਮੇਲ ਦੇ ਨਾਲ ਦੇਸ਼ ਚੱਲਦਾ ਹੈ। ਇਹਨਾਂ ਨੇ ਇਕੱਲਾ ਹੀ ਜਿਹੜੀ ਬਿਊਰੋਕ੍ਰੇਸੀ ਦੇ ਜ਼ੋਰ ਦੇ ਨਾਲ ਸਾਡੇ ਨੰਗਲ ਨੂੰ ਉਜਾੜਿਆ। ਹੁਣ ਅਸੀਂ ਡੈਮੋਕ੍ਰੈਟਿਕ ਲੋਕ ਆ, ਅਸੀਂ ਉਜੜ ਨਹੀਂ ਦੇਣਾ।
ਡਾਕਟਰ, ਜਿਹੜਾ ਮਾਲਿਕਾਨਾ ਲੋਕਾਂ ਦੇ ਦਹਿਸ਼ਤ ਹੈ, ਮੇਰੀ ਜ਼ਮੀਨ ਹੈ, ਤੇਰੀ ਜ਼ਮੀਨ ਹੈ, ਸੋ ਇਹਨਾਂ ਨੂੰ ਕਦੋਂ ਰਾਹਤ ਮਿਲਣ ਦੀ ਸੰਭਾਵਨਾ?
ਸਰ ਸੁਣੋ, ਸੁਣੋ, ਲਿਟਨ ਮੀ, ਤੁਸੀਂ ਸਰ ਤੁਸੀਂ ਪੁੱਛੋ, ਸੁਣੋ ਮੇਰੀ ਗੱਲ। ਖੇਵਟ ਨੰਬਰ ਤਿਰਾਸੀ, ਖਤੌਨੀ ਨੰਬਰ ਇੱਕ ਸੌ ਸਤੱਤਰ, ਸਾਰਾ ਹੀ ਰਕਬਾ ਗੈਰ ਮੁਮਕਿਨ ਆਬਾਦੀ। ਗੈਰ ਮੁਮਕਿਨ ਆਬਾਦੀ ਦੇ ਵਿੱਚ ਕਿਸੇ ਵੀ ਬੰਦੇ ਦਾ ਪਾਰਟਿਕੂਲਰ ਸੈਗਮੈਂਟ ਦਾ ਨਾਮ ਨਹੀਂ ਹੁੰਦਾ, ਉਹ ਪੂਰੀ ਆਬਾਦੀ ਦਾ ਨਾਮ ਹੁੰਦਾ। ਉਹਦੇ ਆਬਾਦੀ ਦੇ ਵਿੱਚ ਸੰਤਾਲੀ ਪੁਆਇੰਟ ਪੰਜ ਏਕੜ ਜ਼ਮੀਨ ਇੱਕ, ਜਿਹਨੂੰ ਅਸੀਂ ਤਿੰਨ ਸੌ ਅੱਸੀ ਕਨੈਲ ਸਤਾਰਾਂ ਮਰਲੇ ਆ, ਉਹਦੇ ਵਿੱਚ ਆਬਾਦੀ ਦੇ ਨੰਗਲ ਹੈ। ਬਾਕੀ ਸਾਰਾ ਦਾ ਸਾਰਾ ਆਬਾਦੀ ਗੈਰ ਮੁਮਕਿਨ ਆਬਾਦੀ ਦੇ ਹੈ, ਇਸ ਜ਼ਮੀਨ ਦੀ ਕਿਸਮ ਆਬਾਦੀ ਦੇ ਹੈ। ਇਸ ਕਰਕੇ ਇਕਾਨਵੇਂ ਨੰਬਰ, ਬਾਨਵੇਂ ਨੰਬਰ, ਸਤਾਨਵੇਂ ਨੰਬਰ ਜਾਂ ਪੰਜ ਨੰਬਰ ਦਾ ਡਿਮਾਰਕੇਸ਼ਨ ਕੇਵਲ ਆਪਣੇ ਕਾਗਜ਼ਾਂ ਵਿੱਚ ਹੁੰਦਾ, ਮਿਊਟੇਸ਼ਨ ਦੇ ਵਿੱਚ ਕੋਈ ਨਹੀਂ। ਕੋਈ ਹੋਰ ਤੁਹਾਡਾ ਸਵਾਲ ਹੈ, ਕਲੀਅਰ ਕਰ ਲਓ, ਤਾਂ ਜੋ ਇਹ ਕਲੀਅਰ ਦੱਸੇ ਵੀ ਗੱਲ ਲੋਕਾਂ ਨੂੰ ਵੀ ਵਿਜ਼ਨ ਕਲੀਅਰ ਹੋ ਜਾਵੇ।
ਠੀਕ ਹੈ।